ਵਾਹਿਗੁਰੂ, Dhan dhan baba deep Singh ji. ਅੱਜ ਫੇਰ ਤੁਹਾਡੇ ਕੋਲ ਆਪਾਂ Dhan dhan baba deep Singh ji ਦੀ ਮਹਿਮਾ ਬਾਰੇ, ਇੱਕ ਹੋਰ ਉਹਨਾਂ ਦੀ ਰਹਿਮਤ ਬਾਰੇ ਤੁਹਾਡੇ ਕੋਲ ਚਰਚਾ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਪੂਰੇ ਧਿਆਨ ਨਾਲ ਸੁਣੋਗੇ ਤੇ ਮੈਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸੋਗੇ। ਹਾਂਜੀ, ਤਾਂ ਅੱਜ ਆਪਾਂ ਜੋਤ ਵਾਲੇ ਘਿਓ ਦੀ ਤੇ ਜੋਤ ਬਾਰੇ ਗੱਲ ਕਰਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਾਂ ਜਿਹੜਾ ਚੁਪਹਿਰਾ ਸਾਹਿਬ ਕੱਟਦੇ ਹਾਂ ਕਿ ਆਪਣਾ ਉਹ ਸਫਲਾ ਹੋਇਆ, ਕਿਉਂਕਿ ਕਈ ਸੰਕੇਤ ਆਪਣੇ ਜੋਤ ਤੇ ਵੀ ਜਾਂਦੇ ਆ। ਪਰ ਬਾਬਾ ਜੀ ਨੇ ਆਪਾਂ ਨੂੰ ਇਹ ਵਹਿਮਾਂ ਭਰਮਾਂ ਤੋਂ ਦੂਰ ਕੀਤਾ ਸੀ, ਪਰ ਹੁਣ ਆਪਾਂ ਇਹ ਵਹਿਮਾਂ ਭਰਮਾਂ ਤੋਂ ਦੂਰ ਵੀ ਨਹੀਂ ਜਾ ਸਕਦੇ। ਕਿਉਂ ਨਹੀਂ ਜਾ ਸਕਦੇ? ਕਿਉਂਕਿ ਜਦੋਂ ਆਪਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਚੁਪਹਿਰਾ ਸਾਹਿਬ ਕੱਟਣ ਜਾਂਦੇ ਹਾਂ ਤਾਂ ਉੱਥੇ ਜੋਤ ਜਗਦੀ ਹੈ ਜੀ, ਤਾਂ ਆਪਾਂ ਉੱਥੋਂ ਜੋਤ ਦਾ ਘਿਓ ਵੀ ਲੈ ਕੇ ਆਉਂਦੇ ਹਾਂ। ਤਾਂ ਮੈਂ ਪਿਛਲੀਆਂ ਵੀਡੀਓ ਵਿੱਚ ਸਾਰਿਆਂ ਨੂੰ ਦੱਸ ਚੁੱਕੀ ਹਾਂ ਕਿ ਉਹ ਜੋਤ ਵਾਲੇ ਘਿਓ ਦੀ ਕੀ ਕਰਿਆਮਤ ਆ ਤੇ ਆਪਣੇ ਜਿਹੜੇ ਦੁੱਖ ਹੁੰਦੇ ਆ ਉਹ ਕਿਸ ਤਰ੍ਹਾਂ ਦੂਰ ਹੁੰਦੇ ਆ, ਤੇ ਇਸ ਕਰਕੇ ਇਹਨੂੰ ਆਪਾਂ ਅਣਦੇਖਿਆ ਵੀ ਨਹੀਂ ਕਰ ਸਕਦੇ। ਤਾਂ ਕਰਕੇ ਮੈਂ ਤੁਹਾਡੇ ਕੋਲ ਇਹੀ ਗੱਲ ਕਰਨਾ ਚਾਹੁੰਦੀ ਹਾਂ ਕਿ ਕਈ ਵਾਰ ਸਾਨੂੰ ਐਂ ਲੱਗਦਾ ਕਿ ਆਪਾਂ ਨੂੰ ਪਤਾ ਲੱਗੇ ਕਿ ਆਪਣਾ ਕਿਸ ਤਰ੍ਹਾਂ ਪਾਠ ਪੂਰ ਚੜ੍ਹਿਆ ਤੇ ਕਿਸ ਤਰ੍ਹਾਂ ਆਪਣਾ ਚੁਪਹਿਰਾ ਸਾਹਿਬ ਲੱਗਿਆ, ਵੀ ਆਪਣਾ ਚੁਪਹਿਰਾ ਸਾਹਿਬ ਕੀਤਾ ਹੋਇਆ ਲੱਗਿਆ। ਮੈਂ ਤੁਹਾਨੂੰ ਅੱਜ ਇਹਦੇ ਬਾਰੇ ਦੱਸਣਾ ਚਾਹੁੰਦੀ ਹਾਂ। ਹਾਂਜੀ, ਹੁਣ ਨਾ ਅਸੀਂ ਪਿੱਛੇ ਜੇ ਵੀਰਵਾਰ ਵਾਲੇ ਦਿਨ ਕਿਸੇ ਦੇ ਘਰੇ ਚੁਪਹਿਰਾ ਸਾਹਿਬ ਕੱਟਿਆ ਸੀ। ਉੱਥੇ ਸੰਗਤ ਵੀ ਬਹੁਤ ਜ਼ਿਆਦਾ ਸੀ ਜੀ, ਘੱਟੋ ਘੱਟ ਅਸੀਂ ਪੰਜਾਹ ਪਚਵੰਜਾ ਬੀਬੀਆਂ ਹੋਵਾਂਗੀਆਂ ਤੇ ਬਾਕੀ ਉਹਨਾਂ ਦੇ ਆਲੇ ਦੁਆਲੇ ਦੇ ਸਾਰੇ ਗੁਆਂਢੀ ਸੀ। ਤਾਂ ਮੈਨੂੰ ਇਹ ਗੱਲ ਦਾ ਬਹੁਤ ਦੁੱਖ ਆ, ਸ਼ਾਇਦ ਮੈਂ ਤੁਹਾਡੇ ਕੋਲ ਇਹ ਗੱਲ ਸ਼ੇਅਰ ਨਹੀਂ ਕਰਨਾ ਚਾਹੁੰਦੀ ਸੀ। ਉਹਨਾਂ ਨੇ ਵਿਚਾਰਿਆਂ ਨੇ ਕਹਿ ਕਹਾ ਕੇ ਚੁਪਹਿਰਾ ਸਾਹਿਬ ਮੰਗਿਆ, ਬਹੁਤ ਵਾਰੀ ਕਿਹਾ ਕਿ ਸਾਡਾ ਘਰ ਖੇਤਾਂ 'ਚ ਦੂਰ ਹੈਗਾ, ਵੀ ਸਾਨੂੰ ਚੁਪਹਿਰਾ ਸਾਹਿਬ ਦਿਓ। ਬਲਕਿ ਉਹਨਾਂ ਦੇ ਵਿਚਾਰਿਆਂ ਦੇ ਬਹੁਤ ਵੱਡਾ ਘਰ ਸੀ, ਘੱਟੋ ਘੱਟ ਮਤਲਬ ਡੇਢ ਦੋ ਕਿੱਲਿਆਂ ਵਿੱਚ ਉਹਨਾਂ ਦੀ ਕੋਠੀ ਪਾਈ ਹੋਊਗੀ ਤੇ ਉਹਨਾਂ ਨੇ ਵਿਚਾਰਿਆਂ ਨੇ ਸਾਡਾ ਸਨਮਾਨ ਵੀ ਬਹੁਤ ਕੀਤਾ। ਪਰ ਵਾਹਿਗੁਰੂ ਦੀ ਕਿਰਪਾ ਦੇਖੋ ਤੁਸੀਂ, ਉਹਨਾਂ ਦੇ ਇੱਕੋ ਹੀ ਇਕੱਲਾ ਮੁੰਡਾ ਸੀ, ਉਹ ਵੀ ਵਿਚਾਰਾ ਨਾ ਗਲ ਫਾਹਾ ਲੈ ਕੇ ਮਰਿਆ ਹੋਇਆ ਸੀ। ਤਾਂ ਜਿਹੜੇ ਉਹਦੀ ਮੰਮੀ ਸੀਗੇ ਬਹੁਤ ਜ਼ਿਆਦਾ ਰੋਂਦੇ ਸੀ ਤੇ ਉਹਨਾਂ ਦੇ ਨਾ ਤਿੰਨ ਕੁੜੀਆਂ ਸੀ ਵਿਚਾਰਿਆਂ ਦੇ, ਗਾਹਾਂ ਇੱਕ ਬੇਟਾ ਵੀ ਨਹੀਂ ਸੀ ਵੀ ਜਿਹੜਾ ਆਪਦੀ ਜ਼ਮੀਨ ਜਾਇਦਾਦ ਦਾ। ਚਲੋ ਜੀ, ਆਪਾਂ ਨੂੰ ਮਾਲਕ ਦੇ ਭਾਣੇ ਵਿੱਚ ਰਹਿਣਾ ਪੈਂਦਾ, ਜਿੱਥੇ ਵਾਹਿਗੁਰੂ ਆਪਾਂ ਨੂੰ ਰੱਖੇ ਉੱਥੇ ਰਹਿਣਾ ਪੈਂਦਾ। ਅੱਜ ਮੈਂ ਤੁਹਾਨੂੰ ਜੋਤ ਦੇ ਪ੍ਰਤੱਖ ਰੂਪ ਬਾਰੇ ਦੱਸਣਾ ਚਾਹੁੰਦੀ ਹਾਂ, ਤਾਂਹੀਓ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਆ। ਤੇ ਜਦੋਂ ਜੀ ਅਸੀਂ ਉਹਨਾਂ ਦੇ ਘਰੇ ਗਏ, ਉਹਨਾਂ ਨੇ ਸਾਡਾ ਬਹੁਤ ਵਧੀਆ ਸਵਾਗਤ ਕੀਤਾ ਤੇ ਸਾਨੂੰ ਪੂਰਾ ਵਧੀਆ ਉਹਨਾਂ ਨੇ ਜੋਤ ਦਾ ਪ੍ਰਬੰਧ ਕੀਤਾ ਹੋਇਆ ਸੀ। ਬਾਬਾ ਜੀ ਦੇ ਗੁਟਕਾ ਸਾਹਿਬ ਰੱਖੇ ਉੱਤੇ, ਪੂਰਾ ਸੋਹਣਾ ਜੀ, ਪੂਰਾ ਵਧੀਆ ਸਜਾਇਆ ਹੋਇਆ ਸੀ ਉਹਨਾਂ ਨੇ। ਤੇ ਜਦੋਂ ਜੀ ਅਸੀਂ ਬੀਬੀਆਂ ਜਾ ਕੇ ਬੈਠੀਆਂ ਤਾਂ ਅਸੀਂ ਅਰਦਾਸ ਬੇਨਤੀ ਕਰਕੇ ਬੈਠੀਆਂ ਤੇ ਪਾਠ ਹੋਏ ਜੀ ਸਾਡੇ ਪੰਜ ਜਪਜੀ ਸਾਹਿਬ ਦੇ, ਦੋ ਆਪਣੇ ਚੌਪਈ ਸਾਹਿਬ ਦੇ। ਤਾਂ ਉਸ ਤੋਂ ਬਾਅਦ ਜੀ ਅਸੀਂ ਪੰਦਰਾਂ ਕੁ ਮਿੰਟਾਂ ਦਾ ਬ੍ਰੇਕ ਕੀਤਾ ਤਾਂ ਜੀ ਉਹਨਾਂ ਦੀ ਜੋਤ ਬਹੁਤ ਜ਼ਿਆਦਾ ਉੱਪਰ ਤੱਕ ਚੱਲੀ, ਇੰਨੀ ਜ਼ਿਆਦਾ ਪੂਰੇ ਐਂ ਵੀ ਐਂ ਲੱਗੇ ਵੀ ਆਪਾਂ ਨੂੰ ਕਈ ਵਾਰ ਐਂ ਵੀ ਲੱਗੇ ਵੀ ਪੱਖਾ ਚੱਲੀ ਜਾਂਦਾ, ਵੀ ਉਹਦੇ ਕਾਰਨ ਜੋਤ ਉੱਪਰ ਜਾਂਦੀ ਹੈ।
ਮੈਂ ਜੀ ਇਹ ਵੀ ਤੁਹਾਡੇ ਤੋਂ, ਜਿਵੇਂ ਹੁਣ ਆਪਾਂ ਸੁਣਦੇ ਹਾਂ ਫੋਨ ਦੇ ਵਿੱਚੋਂ ਲਾ ਲਓ, ਕਿਤੋਂ ਮਰਜ਼ੀ ਪੋਡਕਾਸਟਿੰਗ ਹੁੰਦਾ ਕਿਸੇ ਦਾ, ਉਹਨਾਂ ਨੇ ਵੀ ਆਪਾਂ ਨੂੰ ਕਿਹਾ ਵੀ ਜਦੋਂ ਜੋਤ ਨਾ ਪੂਰੇ ਉੱਪਰ ਤੱਕ ਜਗਦੀ ਆ, ਉਦੋਂ ਨਾ ਵੀ ਕਿਤੇ ਬਾਹਰ ਕਿਤੇ ਉੱਪਰੀ ਚੀਜ਼ ਦੀ ਹੁੰਦੀ ਹੈ। ਤੁਸੀਂ ਆਪ ਹੀ ਵੀ ਨੈਗੇਟਿਵਿਟੀ ਹੁੰਦੀ ਹੈ ਸਮਝ ਲਓ, ਮੰਨ ਕੇ ਚੱਲੋ। ਆਪਾਂ ਤੁਹਾਨੂੰ ਵਹਿਮ ਭਰਮ ਵਿੱਚ ਨਹੀਂ ਪਾਉਣਾ ਚਾਹੁੰਦੇ, ਵੀ ਸੁਣਨ ਦੇ ਕਾਰਨ ਹੀ ਤੁਹਾਨੂੰ ਦੱਸਦੀ ਵੀ ਉਹਦੇ ਵਿੱਚ ਨੈਗੇਟਿਵਿਟੀ ਹੁੰਦੀ ਹੈ। ਤੇ ਜੀ ਉਹ ਜੋਤ ਇੰਨੀ ਜ਼ਿਆਦਾ ਤੇਜ਼ ਚੱਲਦੀ, ਪਤਾ ਨਹੀਂ ਕਿਉਂ ਜੀ ਪਰਮਾਤਮਾ ਵੱਲੋਂ। ਜਦੋਂ ਹੀ ਮੈਂ ਨਾ ਵੀ ਪਾਠ ਉਹਨਾਂ ਦੇ ਘਰੇ ਸ਼ੁਰੂ ਕੀਤਾ, ਆਪਣੇ ਪੰਜ ਜਪਜੀ ਸਾਹਿਬ ਦੇ ਪਾਠ ਹੋਏ ਤੇ ਦੋ ਚੌਪਈ ਦੇ, ਮੇਰਾ ਜੋਤ ਕੰਨੀ ਧਿਆਨ ਨਹੀਂ ਜੀ ਹਟਿਆ, ਜੋਤ ਕੰਨੀ ਧਿਆਨ ਰਿਹਾ, ਕਿਉਂਕਿ ਪਰਮਾਤਮਾ ਦੀ ਐਡੀ ਮਿਹਰ ਆ ਜੀ। ਕਹਿੰਦੇ ਆ ਵੀ ਨਾ ਵੀ ਮਤਲਬ ਕਿ ਉਹਨਾਂ ਕੰਨੀ ਮੈਂ ਵੀ ਗੁਟਕਾ ਸਾਹਿਬ ਕੰਨੀ ਥੋੜਾ ਘੱਟ ਦੇਖਦੀ ਆ ਪਾਠ, ਕਿਉਂਕਿ ਆਪਣੇ ਕੰਠ ਹੋ ਰਿਹਾ ਜੀ, ਵੀ ਆਪਾਂ ਕੰਠ ਹੀ ਪੜ੍ਹੀ ਜਾਂਦੇ ਹਾਂ। ਤਾਂ ਮੇਰੀ ਨਾ ਜੀ ਬਿਰਤੀ ਜੋਤ ਕੰਨੀ ਲੱਗੀ, ਪਤਾ ਨਹੀਂ ਕਿਉਂ ਵਾਹਿਗੁਰੂ ਵੱਲੋਂ ਮੈਨੂੰ ਇਹ ਸੰਕੇਤ ਆਇਆ ਕਿ ਜੋਤ ਵਧੂਗੀ। ਪਤਾ ਨਹੀਂ ਜੀ ਮੈਂ ਇਹ ਵੀ ਮਤਲਬ ਕਿ ਉਹਨਾਂ ਦੇ ਘਰਦਿਆਂ ਨੂੰ ਵੀ ਕਿਹਾ ਵੀ ਪੱਖਾ ਬੰਦ ਕਰ ਦਿਓ, ਜਾਂ ਦੇਖੋ ਆਪਾਂ ਮਹਾਰਾਜ ਨੇ ਆਪਾਂ ਨੂੰ ਵਹਿਮ ਭਰਮ ਵਿੱਚ ਨਹੀਂ ਪਾਇਆ, ਉਹਨਾਂ ਨੇ ਤਾਂ ਸਿਰਫ ਐਂ ਹੀ ਕਿਹਾ ਵੀ ਤੁਸੀਂ ਬਾਣੀ ਪੜ੍ਹੋ, ਗੁਟਕਾ ਸਾਹਿਬ ਪੜ੍ਹੋ, ਮੈਂ ਤੁਹਾਨੂੰ ਉਹਦੇ ਵਿੱਚ ਪ੍ਰਤੱਖ ਰੂਪ ਵਿੱਚ ਦਿਸੂੰਗਾ। ਉਹਨਾਂ ਨੇ ਆਪਾਂ ਨੂੰ ਜੋਤ ਦੇ ਚੱਕਰਾਂ ਵਿੱਚ ਜਾਂ ਆਪਾਂ ਨੂੰ ਫੋਟੋਆਂ ਦੇ ਚੱਕਰਾਂ ਵਿੱਚ ਨਹੀਂ ਪਾਇਆ। ਇਹ ਤਾਂ ਆਪਾਂ ਜੀ ਹੁਣ ਦੇਖੋ ਦੇਖ ਦੇਖ ਲੱਗ ਗਏ ਤੇ ਪਰ ਉਹਨਾਂ ਨੇ ਤਾਂ ਆਪਾਂ ਨੂੰ ਵਹਿਮ ਭਰਮ ਵਿੱਚੋਂ ਸਾਰੇ ਗੁਰੂਆਂ ਨੇ ਬਾਹਰ ਕੱਢਿਆ। ਤੇ ਪਤਾ ਨਹੀਂ ਜੀ ਕਿਉਂ ਮੇਰੇ ਮਨ ਵਿੱਚ ਆਏ ਸੀ, ਕਿਉਂਕਿ ਪਹਿਲਾਂ ਵੀ ਬਹੁਤ ਜ਼ਿਆਦਾ ਘਰੇ ਚੁਪਹਿਰਾ ਸਾਹਿਬ ਕੱਟਿਆ, ਵੀ ਕਦੇ ਕੋਈ ਪਰਮਾਤਮਾ ਦੀ ਕਿਰਪਾ ਨਾਲ ਇਹੋ ਜਿਹਾ ਕੁਛ ਨਹੀਂ ਹੋਇਆ, ਨਾ ਦੇਖਿਆ। ਤੇ ਜੀ ਉਹਨਾਂ ਹੀ ਤੁਸੀਂ ਐਂ ਲਾ ਲਓ ਵੀ ਜਦੋਂ ਅਸੀਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਜੀ, ਤੇ ਉਹਨਾਂ ਦੇ ਘਰ ਦੀ ਨਾ ਜੋਤ ਵੱਧ ਗਈ ਜੀ। ਜਿਹੜਾ ਮੇਰੇ ਮਨ ਦੇ ਵਿੱਚ ਪਹਿਲਾਂ ਸ਼ੰਕਾ ਆਈ ਸੀ ਸ਼ਾਇਦ ਉਹ ਸ਼ੰਕਾ ਪੂਰੀ ਹੋ ਗਈ। ਤੇ ਜਦੋਂ ਜੀ ਉਹਨਾਂ ਦੇ ਘਰ ਦੇ ਵਿੱਚ ਮੈਂ ਬਹੁਤ ਜੀ ਕਿਹਾ ਇਸ਼ਾਰੇ ਨਾਲ ਵੀ ਅਸੀਂ ਅਸ਼ਟਪਦੀਆਂ ਪੜ੍ਹੀ ਜਾਂਦੇ ਸੁਖਮਨੀ ਸਾਹਿਬ ਪਾਠ ਦੀਆਂ, ਵੀ ਮੈਂ ਪੜ੍ਹਨ ਲੱਗ ਰਹੀ ਸੀ, ਸੰਗਤ ਪਿੱਛੇ ਬੋਲ ਰਹੀ ਸੀ, ਤਾਂ ਮੇਰੇ ਮਨ ਨੂੰ ਜੀ ਬਹੁਤ ਜ਼ਿਆਦਾ ਠੇਸ ਪਹੁੰਚੀ। ਮੈਂ ਇਸ਼ਾਰੇ ਨਾਲ ਵੀ ਕਿਹਾ ਵੀ ਜੋਤ ਵਧੂਗੀ, ਜੋਤ ਵਧੂਗੀ, ਇਹ ਜੋਤ ਵੱਧ ਗਈ। ਜਦੋਂ ਜੋਤ ਵਧੀ ਜੀ ਤਾਂ ਮਨ ਨੂੰ ਵੀ ਅੰਦਰੋਂ ਇੰਨਾ ਜ਼ਿਆਦਾ ਉਹ ਹੋਇਆ ਵੀ ਇਹਨਾਂ ਦੇ ਵੀ ਪਰਮਾਤਮਾ ਨੇ ਪਹਿਲਾਂ ਹੀ ਉਹ ਕਰਿਆ ਹੋਇਆ ਸੀ ਨਾ, ਵੀ ਇੱਕ ਜੋਤ ਵੀ ਵੱਧ ਗਈ। ਪਰ ਫਿਰ ਵੀ ਆਪਾਂ ਇਹ ਵਹਿਮ ਭਰਮ ਵਿੱਚ ਨਹੀਂ ਪੈਂਦੇ, ਤਾਂ ਇਹ ਮਨ ਵਿੱਚੋਂ ਕੱਢ ਕੇ, ਪਰ ਮੇਰੇ ਮਨ ਨੂੰ ਅੰਦਰੋਂ ਬਹੁਤ ਜ਼ਿਆਦਾ ਠੇਸ ਪਹੁੰਚੀ। ਤੇ ਉਹਦੀ ਮੰਮੀ ਦੇ ਵੀ ਸ਼ਾਇਦ ਅੱਖਾਂ ਭਰੀਆਂ ਆਈਆਂ, ਤੇ ਉਹਨਾਂ ਦਾ ਸ਼ਾਇਦ ਉਹਨਾਂ ਦਾ ਮੂੰਹ ਦੇਖਣ ਵਾਲਾ ਸੀ ਜੀ। ਪਰਿਵਾਰ ਨੂੰ ਵੀ ਦੇਖ ਕੇ ਲੱਗ ਕੇ ਨਾ ਉਹਦੇ ਕਾਲਜੇ ਵਿੱਚ ਰੁੱਗ ਭਰ ਭਰ ਕੇ ਨਿਕਲਦੇ ਸੀ ਵੀ ਕਿੱਲੇ ਡੇਢ ਕਿੱਲੇ ਦੇ ਵਿੱਚ ਘਰ ਆ, ਤੇ ਇਹਦੇ ਵਿੱਚ ਜਿਹਦੇ ਵਿੱਚ ਤਿੰਨ ਉਹਨਾਂ ਦੀਆਂ ਕੁੜੀਆਂ, ਇੱਕ ਉਹਨਾਂ ਦੀ ਘਰ ਵਾਲੀ ਤੇ ਇੱਕ ਉਹਨਾਂ ਦੀ ਮਾਤਾ ਹੀ ਰਹਿੰਦੇ ਸੀ ਉੱਥੇ। ਵੀ ਬਹੁਤ ਮਨ ਨੂੰ ਆਪਦੇ ਆਪ ਨੂੰ ਦੇਖ ਕੇ ਚੁਪਹਿਰਾ ਸਾਹਿਬ ਕੱਟ ਕੇ ਦੁੱਖ ਹੋਇਆ ਵੀ ਵਾਹਿਗੁਰੂ ਕਿਹਦੇ ਹਿਸਾਬ ਨਾਲ ਕਹੀਏ ਵੀ ਜੇ ਕੋਈ ਹੋਰ ਪੁੱਤ ਹੋਵੇ ਤਾਂ ਸ਼ਾਇਦ ਇਹਨਾਂ ਦੀ ਦੇਹਲੀ ਵੱਜ ਜੇ, ਵੀ ਵਾਹਿਗੁਰੂ ਇੱਕ ਪੁੱਤਰ ਨੂੰ ਹੋਰ ਜਨਮ ਦੇ ਦੇ। ਪਰ ਜੀ ਵਾਹਿਗੁਰੂ ਦੇ ਕਹਿੰਦੇ ਹੁੰਦੇ ਆ ਭਾਣੇ ਅੰਦਰ ਰਹਿਣਾ ਪੈਂਦਾ ਆਪਾਂ ਨੂੰ, ਜਿਵੇਂ ਜੈਸਾ ਕੀਆ ਕਹਿੰਦੇ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਵੀ ਉਵੇਂ ਆਪਾਂ ਨੂੰ ਮੰਨਣਾ ਪੈਂਦਾ। ਤੇ ਉਹਨਾਂ ਦੀ ਮਾਤਾ ਜੀ ਨੇ ਸਾਡਾ ਇੰਨਾ ਸਵਾਗਤ ਕੀਤਾ ਤੇ ਉਹਨਾਂ ਉਹ ਨਾ ਸਾਨੂੰ ਜਦੋਂ ਅਸੀਂ ਆਉਣ ਲੱਗੇ ਸਾਨੂੰ ਐਂ ਕਹੇ ਨਾ ਵੀ ਸਾਡਾ ਤੁਹਾਨੂੰ ਤੋਰਨ ਨੂੰ ਜੀ ਨਹੀਂ ਕਰਦਾ। ਮੇਰਾ ਜੀ ਤੁਹਾਨੂੰ ਮੈਂ ਅੰਦਰੋਂ ਮਨ ਦਾ ਆਪਦਾ ਦੱਸਾਂ, ਜਿਸ ਦਿਨ ਅਸੀਂ ਉਹਨਾਂ ਦੇ ਘਰੇ ਵੀਰਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ ਤਾਂ ਮੇਰਾ ਮਨ ਬਹੁਤ ਜ਼ਿਆਦਾ ਔਖਾ ਹੋਇਆ ਤੇ ਘਰੇ ਆ ਕੇ ਵੀ ਮੇਰਾ ਇੰਨਾ ਮਨ ਔਖਾ ਹੋਇਆ ਵੀ ਉਹਨਾਂ ਨੇ ਸਾਡੀ ਜੀ ਜਹਾਨ ਤੋਂ ਜ਼ਿਆਦਾ ਸੇਵਾ ਕੀਤੀ ਜੀ, ਬਹੁਤ ਜ਼ਿਆਦਾ ਤਨ ਮਨ ਲਾ ਕੇ। ਤੇ ਸਾਰੇ ਪਰਿਵਾਰ ਨੇ ਬਹਿ ਕੇ, ਕੁੜੀਆਂ ਨੇ ਵਿਚਾਰੀਆਂ ਨੇ ਬਹਿ ਕੇ ਚੁਪਹਿਰਾ ਸਾਹਿਬ ਕੱਟਿਆ। ਤੇ ਪਰ ਮੇਰੇ ਮਨ ਨੂੰ ਇੱਕ ਬਹੁਤ ਜ਼ਿਆਦਾ ਹੋਇਆ ਵੀ ਉਹਨਾਂ ਦੀ ਜੋਤ ਵੱਧ ਗਈ। ਪਰ ਆਪਾਂ ਇਹ ਵਹਿਮ ਭਰਮ ਵਿੱਚ ਨਹੀਂ ਪੈਣਾ ਚਾਹੁੰਦੇ। ਤੇ ਪਰ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਦੀ ਹਾਂ ਕਿ ਕਦੋਂ ਆਪਾਂ ਨੂੰ ਪਤਾ ਲੱਗਦਾ ਕਿ ਪਰਮਾਤਮਾ ਆਪਣੇ ਨਾਲ ਹੈ। ਜੋਤ ਬਾਰੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਜੋਤ ਹੁਣ ਜਦੋਂ ਜ਼ਿਆਦਾ ਪੂਰੀ ਉੱਪਰ ਤੱਕ ਜਾਂਦੀ ਹੈ ਜੀ, ਉਦੋਂ ਨੈਗੇਟਿਵਿਟੀ ਹੁੰਦੀ ਹੈ ਜੋਤ ਵਿੱਚ, ਵੀ ਆਪਾਂ ਨੂੰ ਐਂ ਲੱਗਦਾ ਵੀ ਕੁਛ ਹੈਗਾ ਗਾ ਇੱਥੇ। ਤੇ ਜਦੋਂ ਆਪਣੀ ਬਿਲਕੁਲ ਆਸਤਾ ਆਸਤਾ ਚੱਲਦੀ ਹੈ ਜੋਤ, ਜਮਾਂ ਬਿਲਕੁਲ ਛੋਟੀ ਛੋਟੀ, ਵੀ ਆਪਾਂ ਨੂੰ ਆਸੇ ਪਾਸੇ ਚਾਹੇ ਹਵਾ ਵੀ ਚੱਲੀ ਜਾਂਦੀ ਹੈ, ਕਿਉਂਕਿ ਕਈ ਘਰਾਂ ਵਿੱਚ ਅਸੀਂ ਚੁਪਹਿਰਾ ਸਾਹਿਬ ਕੱਟਿਆ, ਉਹਨਾਂ ਦੀ ਪੱਖਾ ਵੀ ਲੱਗਿਆ ਹੁੰਦਾ ਸੀ ਤੇ ਏਸੀ ਵੀ ਲੱਗਿਆ ਹੁੰਦਾ ਸੀ, ਪਰ ਜੋਤ ਨਹੀਂ ਫੈਲਦੀ ਸੀ। ਜੋਤ ਆਪਣੇ ਸਾਰੇ ਇੱਕ ਸਾਰੇ ਚੱਲਦੀ ਸੀ, ਬਿਲਕੁਲ ਛੋਟੀ ਛੋਟੀ ਆਂਚ। ਤੇ ਉੱਥੇ ਸਾਨੂੰ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ ਨਹੀਂ। ਤਾਂਹੀਓ ਮੈਂ ਅੱਜ ਇਹ ਗੱਲਾਂ ਸੋਚ ਕੇ ਜੀ, ਜੋਤ ਨੂੰ ਦੇਖ ਕੇ ਮੈਂ ਤੁਹਾਡੇ ਸਾਹਮਣੇ ਵੀਡੀਓ ਸ਼ੇਅਰ ਕੀਤੀ ਆ। ਤੇ ਕਈ ਵਾਰ ਜੀ ਆਪਣੇ ਜਦੋਂ ਪਰਮਾਤਮਾ ਆਪਣੇ ਤੋਂ ਖੁਸ਼ ਹੁੰਦਾ ਤਾਂ ਜੋਤ ਦਾ ਫੁੱਲ ਵੀ ਬਣਦਾ। ਤੁਸੀਂ ਦੇਖਿਓ, ਜਦੋਂ ਆਪਾਂ ਪੂਰੇ ਮਨ ਤਨ ਨਾਲ ਬੈਠ ਕੇ ਚੁਪਹਿਰਾ ਸਾਹਿਬ ਚਾਰ ਘੰਟੇ ਲਾਉਂਦੇ ਆ ਨਾ, ਤੇ ਐਂਡ ਵਿੱਚ ਜੋਤ ਦਾ ਫੁੱਲ ਵੀ ਬਣਦਾ ਤੇ ਫਿਰ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਕਿਉਂਕਿ ਜਦੋਂ ਅਸੀਂ ਗੁਰਦੁਆਰਾ ਸਾਹਿਬ ਇੱਕ ਦਿਨ ਚੁਪਹਿਰਾ ਸਾਹਿਬ ਕੱਟਿਆ ਸੀ ਨਾ, ਤਾਂ ਬਾਬਾ ਜੀ ਨੇ ਹੁਕਮਨਾਮਾ ਲਿਆ ਸੀ। ਜਦੋਂ ਅਸੀਂ ਜੋਤ ਦੇ ਘਿਓ ਵਿੱਚੋਂ ਜਿਹੜੀ ਨਾਲ ਵਾਲੀ ਸੰਗਤ ਸੀ, ਉਹਨਾਂ ਨੇ ਉੱਥੋਂ ਆਪਣਾ ਭਾਂਡਾ ਲੈ ਕੇ ਆਏ ਚੱਕ ਕੇ, ਤਾਂ ਉਹਨਾਂ ਨੇ ਜੋਤ ਦਾ ਫੁੱਲ ਬਣਿਆ ਦੇਖਿਆ ਤਾਂ ਆਪਦੇ ਮਨ ਨੂੰ ਵੀ ਸਕੂਨ ਮਿਲਿਆ। ਫਿਰ ਉਸ ਟਾਈਮ ਆਪਾਂ ਨੂੰ ਲੱਗਦਾ ਕਿ ਜਦੋਂ ਜੋਤ ਦਾ ਫੁੱਲ ਬਣਿਆ ਨਾ, ਵੀ ਉਸ ਟਾਈਮ ਆਪਣਾ ਚੁਪਹਿਰਾ ਸਾਹਿਬ ਕੱਟਿਆ ਹੋਇਆ ਲੱਗਿਆ। ਉਸ ਟਾਈਮ ਆਪਾਂ ਨੂੰ ਬਹੁਤ ਜ਼ਿਆਦਾ ਇਹ ਚੀਜ਼ ਲੱਗਦੀ ਹੈ। ਇਹ ਚੀਜ਼ਾਂ ਜੀ ਤਿੰਨੇ ਦੇਖਣ ਨੂੰ ਮਿਲਦੀਆਂ ਨੇ। ਅੱਜ ਮੈਂ ਤੁਹਾਡੇ ਬਾਰੇ ਜੋਤ ਬਾਰੇ ਵੀਡੀਓ ਸ਼ੇਅਰ ਕਰਨਾ ਚਾਹੁੰਦੀ ਸੀ ਕਿ ਆਪਾਂ ਨੂੰ ਕਿਸ ਤਰ੍ਹਾਂ ਪਤਾ ਲੱਗਦਾ। ਤੇ ਹੁਣ ਆਪਾਂ ਅੱਗੇ ਇੱਕ ਵੀਡੀਓ ਕੱਲ੍ਹ ਨੂੰ ਇਹੋ ਜਿਹੀ ਪਾਵਾਂਗੇ ਕਿ ਆਪਾਂ ਨੂੰ ਕਿਸ ਤਰ੍ਹਾਂ ਲੱਗਦਾ ਕਿ ਪਰਮਾਤਮਾ ਆਪਣੇ ਬਹੁਤ ਨੇੜੇ ਹੈ ਤੇ ਪਰਮਾਤਮਾ ਆਪਣੀ ਇੱਕੋ ਦਮ ਬਹੁਤ ਜਲਦੀ ਸੁਣਦਾ। ਇਹ ਆਪਾਂ ਵੀਡੀਓ ਤੁਹਾਡੇ ਕੋਲ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ, ਕਿਉਂਕਿ ਵੀਡੀਓ ਜਦੋਂ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਆ ਤਾਂ ਫਿਰ ਸ਼ਾਇਦ ਕੋਈ ਸਕਿੱਪ ਕਰ ਕਰਕੇ ਦੇਖਦਾ ਤੇ ਜਿਹੜੀਆਂ ਗੱਲਾਂ ਆਪਣੀਆਂ ਸੁਣਨ ਵਾਲੀਆਂ ਹੁੰਦੀਆਂ ਉਹ ਵਿੱਚੋਂ ਰਹਿ ਜਾਂਦੀਆਂ ਨੇ। ਤਾਂ ਕਰਕੇ ਅੱਜ ਤੁਹਾਡੇ ਕੋਲ ਇਕੱਲਾ ਜੋਤ ਬਾਰੇ ਵੀਡੀਓ ਸ਼ੇਅਰ ਕੀਤੀ ਆ ਤੇ ਤੁਹਾਨੂੰ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ ਕਿ ਪਰਮਾਤਮਾ ਆਪਣੇ ਨਾਲ ਕਿਸ ਤਰ੍ਹਾਂ ਜੁੜ ਹੁੰਦਾ ਹੈਗਾ ਕਿਉਂਕਿ ਜਦੋਂ ਆਪਣੇ ਮਨ ਦੀ ਹਰੇਕ ਕਾਮਨਾ ਪੂਰੀ ਹੁੰਦੀ ਹੈ ਤਾਂ ਤੁਸੀਂ ਸਮਝ ਲਿਆ ਕਰੋ, ਜੇ ਅਸੀਂ ਸਾਧ ਸੰਗ ਵਿੱਚ ਜਾਂਦੇ ਹਾਂ ਤਾਂ ਪਰਮਾਤਮਾ ਆਪਣੇ ਨਾਲ ਹੁੰਦਾ ਗਾ। ਤੇ ਇਹ ਗੱਲ ਬਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ, ਪੂਰੇ ਲੰਮੇ ਰੂਪ ਵਿੱਚ ਐਕਸਪਲੇਨ ਪੂਰੇ ਵਿੱਚ ਕਰਾਂਗੇ। ਤਾਂ ਹੁਣ ਜਿਹੜੀ ਵੀਡੀਓ ਤੁਸੀਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਪਲੀਜ਼ ਮੈਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਤਾਂ ਮੈਂ ਇੱਕ ਭੈਣਾਂ ਨੂੰ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ, ਕਈ ਵਾਰ ਨਾ ਆਪਾਂ ਜੋਤ ਦੂਜੇ ਕਮਰੇ 'ਚ ਵੀ ਲਾ ਦਿੰਦੇ ਹਾਂ ਤੇ ਆਪਾਂ ਚੁਪਹਿਰਾ ਸਾਹਿਬ ਕਈ ਵਾਰ ਕਿਸੇ ਦੇ ਘਰਾਂ ਵਿੱਚ ਛੋਟੇ ਘਰਾਂ ਕਰਕੇ ਹੋਣ ਦੇ ਜੋਤ ਦੀ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਜੇ ਆਪਾਂ ਪੱਖੇ ਥੱਲੇ ਜੋਤ ਲਾਉਂਦੇ ਹਾਂ ਤਾਂ ਜੋਤ ਸ਼ਾਇਦ ਵੱਧ ਵੱਧ ਕੇ ਜਾਂਦੀ ਹੈ। ਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਬੰਦ ਹੁੰਦੀ ਆ ਵੀ ਸ਼ੀਸ਼ੇ ਵਾਂਗੂ ਪਰਮਾਤਮਾ ਦੇ ਉਹਦੇ ਵਾਂਗੂ ਬਣਿਆ ਹੁੰਦਾ ਗਾ ਮੰਦਰ ਦੀ ਟਾਈਪ ਜੋਤ ਉਹਦੇ ਵਿੱਚ ਰੱਖਦੇ, ਉਹਨਾਂ ਨੂੰ ਸ਼ਾਇਦ ਕੋਈ ਡਰ ਵੀ ਨਹੀਂ ਹੁੰਦਾ। ਪਰ ਇਹ ਆਪਣੇ ਵਹਿਮ ਜੀ ਮਨ ਵਿੱਚ ਮੱਲੋ ਮੱਲੀ ਜਾਂਦਾ ਆਟੋਮੈਟਿਕ। ਪਰ ਪਰਮਾਤਮਾ ਨੇ ਆਪਾਂ ਨੂੰ ਵਹਿਮ ਵਿੱਚੋਂ ਦੂਰ ਕੀਤਾ, ਆਪਾਂ ਫਿਰ ਵੀ ਉਹ ਵਹਿਮ ਵਿੱਚ ਫਸੀ ਜਾਂਦੇ। ਹੁਣ ਸ਼ਾਇਦ ਵਹਿਮ ਤਾਂ ਮੈਨੂੰ ਵੀ ਲੱਗਿਆ ਜੀ ਉਦੋਂ ਜਦੋਂ ਜਦੋਂ ਉਹਨਾਂ ਦੇ ਘਰੋਂ ਜੋਤ ਵਧੀ, ਬਹੁਤ ਜ਼ਿਆਦਾ ਲੱਗਿਆ ਮੇਰੇ ਮਨ ਵਿੱਚ ਵੀ। ਪਰ ਪਰਮਾਤਮਾ ਅੱਗੇ ਉਹਨਾਂ ਦੇ ਘਰੇ ਹੀ ਅਰਦਾਸ ਕਰਕੇ ਆਏ, ਵਾਹਿਗੁਰੂ ਵੀ ਇਹਨਾਂ ਨੂੰ ਵਾਧਾ ਦੇਈਂ ਸੱਚਾ ਪਾਤਸ਼ਾਹ, ਵੀ ਇਹਨਾਂ ਦੇ ਘਰੇ ਬੰਦਿਆਂ ਦੀ ਬਰਕਤ ਦੇਈਂ। ਕਿਉਂਕਿ ਜੇ ਆਪਾਂ ਪੈਸੇ ਬਿਨਾਂ ਵੀ ਕੱਟ ਸਕਦੇ ਹਾਂ, ਗਰੀਬੀ ਵੀ ਕੱਟ ਸਕਦੇ ਹਾਂ, ਪਰ ਜਿਹੜੀ ਆਪਣੇ ਕੋਲ ਕਹਿੰਦੇ ਨੇ ਬੰਦਿਆਂ ਦੀ ਘਾਟ ਆ ਨਾ, ਉਹ ਕਦੇ ਪੂਰੀ ਨਹੀਂ ਕੀਤੀ ਜਾ ਸਕਦੀ। ਤੇ ਉਹਨਾਂ ਦੇ ਪਰਿਵਾਰ ਦੇ ਅੱਖਾਂ ਦੇ ਵਿੱਚ ਨਾ ਇੰਨੇ ਅੱਥਰੂ ਸੀ, ਸ਼ਾਇਦ ਦੇਖੇ ਨਹੀਂ ਜਾਂਦੇ ਸੀ, ਬੋਲਿਆ ਵੀ ਨਹੀਂ ਜਾਂਦਾ ਸੀ। ਦੇਖ ਕੇ ਮਨ ਬਹੁਤ ਉਦਾਸ ਹੋਇਆ ਉਹਨਾਂ ਦੇ ਘਰੇ ਜਾ ਕੇ। ਪਰ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਕੇ ਆਏ, ਵਾਹਿਗੁਰੂ ਵੀ ਇਹਨਾਂ ਨੂੰ ਖੁਸ਼ੀਆਂ ਦੇਈਂ। ਸ਼ਾਇਦ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਵੀ ਪੁੱਤਾਂ ਵਰਗੀਆਂ ਹੁੰਦੀਆਂ, ਵਾਹਿਗੁਰੂ ਵੀ ਇਹਨਾਂ ਦੀਆਂ ਜ਼ਰੂਰ ਸੁਣੀਂ ਤੂੰ ਸੱਚਾ ਪਾਤਸ਼ਾਹ। ਤਾਂ ਇੰਨਾ ਕਹਿੰਦੇ ਹੋਏ ਗੱਜ ਕੇ ਬੋਲੋ Dhan dhan baba deep Singh ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।